ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇਗੇ। ਹਾਂਜੀ, ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਜਾਂ ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੋਂ ਦੇਖ ਕੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਉੱਥੋਂ ਡਿਜ਼ਾਈਨ ਦੇਖਣ ਨੂੰ ਮਿਲ ਜੂਗਾ। ਭਾਵੇਂ ਤੁਸੀਂ ਆਪਣਾ ਹੈਵੀ ਤੋਂ ਹੈਵੀ ਲਹਿੰਗਾ, ਸ਼ਰਾਰਾ, ਗਰਾਰਾ ਹੈਂਡ ਵਰਕ ਦੇ ਵਿੱਚ ਪੂਰਾ ਹੈਵੀ ਵਰਕ ਦੇ ਨਾਲ ਤਿਆਰ ਕਰਵਾਉਣਾ ਗਾ, ਭਾਵੇਂ ਤੁਸੀਂ ਆਪਣਾ ਲਾਈਟ weight machine work ਦੇ ਵਿੱਚ ਆਰੀ ਦੇ ਨਾਲ ਆਰੀ ਹੈਂਡ ਮਿਕਸ ਕਰਵਾਉਣਾ ਗਾ ਨਾ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਸਿਲੈਕਸ਼ਨ ਕਰਕੇ ਤੁਸੀਂ ਜਿਹੜਾ ਸਾਰਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਸਟਿਚਿੰਗ ਵੀ ਤੁਸੀਂ ਆਪਣੀ ਕਿਸ ਤਰ੍ਹਾਂ ਦੀ ਚਾਹੋ ਉਸ ਤਰ੍ਹਾਂ ਦਾ ਆਪਣਾ ਸਾਰਾ ਡਿਜ਼ਾਈਨ ਵਗੈਰਾ ਸੈਂਡ ਕਰਕੇ ਕਰਵਾ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਹਨਾ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸੂਟ ਰੈਡੀ ਕਰਵਾਉਣਾ, ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਕਰਾਉਣਾ, ਕਿਵੇਂ ਫੈਬਰਿਕ ਲਗਾਉਣਾ, ਕਿਹੜਾ ਦੁਪੱਟਾ ਕਰਾਉਣਾ, ਦੁਪੱਟੇ ਦੀ ਡਾਈ, ਫਿਨਿਸ਼ਿੰਗ ਵਗੈਰਾ ਸਾਰਾ ਕੁਝ ਦੱਸ ਕੇ ਤੁਸੀਂ ਆਪਣਾ ਸੇਮ ਹਨਾ ਜਿਹੜਾ ਸੂਟ ਆ ਰੈਡੀ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਆਪਣੇ ਸਾਰੇ ਬਹੁਤ ਸੋਹਣੇ ਸੋਹਣੇ ਤਿਆਰ ਹੋਏ ਹੋਏ ਨੇਗੇ, ਵਧੀਆ ਆਪਣੇ ਪਾਰਟੀ ਵੀਅਰ ਸੂਟ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੇ ਇਹਨਾਂ ਵਿੱਚ ਜਿਵੇਂ ਵੀ ਤੁਸੀਂ ਕੋਈ ਆਪਣਾ ਤਿਆਰ ਕਰਵਾਉਣਾ ਹੋਇਆ, ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਸੇਮ ਤਿਆਰ ਕਰਵਾ ਸਕਦੇ ਹੋ, ਉਹਦਾ ਕਲਰ ਚੇਂਜ ਕਰ ਸਕਦੇ ਹੋ, ਉਹਦੀ ਫੈਬਰਿਕ ਚੇਂਜ ਕਰ ਸਕਦੇ ਹੋ, ਉਹਦਾ ਵਰਕ ਦੀ ਕੋਈ ਵਿੱਚ ਕੱਟ ਵੱਢ ਕਰਵਾਉਣੀ ਹੈ ਹਨਾ, ਕੁਝ ਐਡ ਕਰਵਾਉਣਾ ਗਾ, ਤੁਸੀਂ ਉੱਦਾਂ ਆਪਣਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਬਹੁਤ ਸੋਹਣੇ ਸੋਹਣੇ ਤਿਆਰ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਇਹ ਆਪਣਾ ਕੈਮਰਿਕ ਕਾਟਨ ਤੇ ਤਿਆਰ ਹੈਗਾ, ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈਗੀ। ਇਹ ਆਪਣਾ ਘੇਰੇ ਤੇ ਫਲਾਰ ਬਣੇ ਹੋਏ ਨੇਗੇ, ਕੈਮਰਿਕ ਕਾਟਨ ਦੀ ਫੈਬਰਿਕ ਹੈ ਇਹਦੀ ਤੇ ਬਹੁਤ ਸੋਹਣਾ ਜਿਹਾ ਸਕਿਨ, ਡਾਰਕ ਸਕਿਨ ਜਿਹਾ ਕਲਰ ਹੈਗਾ। ਐਦਾਂ ਇੱਕ ਟੇਢਾ ਫੁੱਲ ਬਣਿਆ ਹੋਇਆ ਹੈਗਾ ਦੇਖੋ ਘੇਰੇ ਦੇ ਉੱਪਰ, ਇੱਕ ਬਣਿਆ ਹੋਇਆ ਹੈਗਾ ਆਪਣਾ ਐਦਾਂ ਮਤਲਬ ਉੱਪਰ ਨੂੰ ਲੰਬਾ ਫਲਾਰ ਬਣਿਆ ਹੋਇਆ ਹੈਗਾ। ਦੋ ਜਿਹੜੇ ਵੱਡੇ ਫਲਾਰ ਨੇਗੇ ਦੇਖੋ ਐਦਾਂ ਘੇਰੇ ਦੇ ਉੱਪਰ ਬਣੇ ਹੋਏ ਨੇ। ਹੋਰ ਇਹਦੇ ਕੋਈ ਡਿਜ਼ਾਈਨ ਨਹੀਂ ਹੈਗਾ, ਕੋਈ ਵਰਕ ਨਹੀਂ ਹੈਗਾ, ਦੋ ਵੱਡੇ ਫਲਾਰ ਨਾਲ ਹੀ ਆਪਾਂ ਵਰਕ ਕੀਤਾ ਹੈਗਾ। ਕੈਮਰਿਕ ਕਾਟਨ ਦੀ ਫੈਬਰਿਕ ਹੈਗੀ ਤੇ ਐਦਾਂ ਦੇਖੋ ਇਹਦੀਆਂ ਬਾਂਹ ਦੇ ਉੱਪਰ ਵਰਕ ਆਊਗਾ। ਆਹ ਵਾਲਾ ਬਾਂਹ ਤੇ ਆ ਗਿਆ ਫਲਾਰ ਬਣਿਆ ਹੋਇਆ ਤੇ ਐਦਾਂ ਇਹ ਆ ਗਿਆ ਆਪਣਾ ਸ਼ਰਟ ਤੇ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ, ਸੋਹਣਾ ਜਿਹਾ ਥ੍ਰੈਡ ਨਾਲ ਆਪਣੇ ਵਰਕ ਕੀਤਾ ਹੈਗਾ। ਬਹੁਤ ਸੋਹਣੇ ਸਰਦਾਰੀ ਸੋਬਰ ਆਪਣੇ ਜਿਹੜੇ ਸੂਟ ਨੇਗੇ ਇਹ ਤਿਆਰ ਹੋਏ ਨੇਗੇ। ਤੁਸੀਂ ਆਪਣਾ ਸੇਮ ਟੂ ਸੇਮ ਕਰਵਾ ਸਕਦੇ ਹੋ ਕੈਮਰਿਕ ਤੇ, ਮਸਲੀਨ ਤੇ ਹਨਾ, ਜਿਵੇਂ ਤੁਹਾਡੀ ਚੋਇਸ ਹੋਈ, ਜਿਹੜੇ ਤੇ ਵੀ ਤੁਸੀਂ ਇਹਦੇ ਵਿੱਚ ਵਰਕ ਕੋਈ ਹੋਰ ਐਡ ਬਾਟਮ ਵਗੈਰਾ ਦਾ ਕਰਵਾਉਣਾ, ਦੁਪੱਟਾ ਜਿਹੋ ਜਿਹਾ ਤੁਸੀਂ ਆਪਣਾ ਚਾਹੋ ਉਹੋ ਜਿਹਾ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਹਲਕੀ ਜਿਹੀ ਡਿਜ਼ਾਈਨਿੰਗ ਵਾਲਾ ਸੂਟ ਆ ਆਪਣਾ ਇਹ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਵੀ ਆਪਣੀ ਕੈਮਰਿਕ ਕਾਟਨ ਦੀ ਫੈਬਰਿਕ ਹੈਗੀ, ਕੈਮਰਿਕ ਕਾਟਨ ਦੀ ਫੈਬਰਿਕ ਆ ਤੇ ਪਿਸਤਾ ਕਲਰ ਹੈ ਇਹਦਾ।
ਡਾਰਕ ਪਿਸਤਾ ਕਲਰ ਹੈਗਾ ਤੇ ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈਗੀ। ਦੇਖੋ, ਬਹੁਤ ਸੋਹਣਾ ਆਪਣਾ ਦੇਖੋ ਵਰਕ ਤਿਆਰ ਹੋਇਆ ਹੈਗਾ। ਇਹ ਵਾਲਾ ਵਰਕ ਤੁਸੀਂ ਆਪਣਾ ਕਾਫੀ ਦੇਖਿਆ ਹੋਊਗਾ ਆਪਣੇ ਪਸ਼ਮੀਨਾ ਵਗੈਰਾ ਤੇ, ਕੈਮਰਿਕ ਤੇ, ਹਨਾ, ਸਿੰਥੈਟਿਕ ਤੇ, ਸਾਰੇ ਸੂਟਾਂ ਤੇ ਆਪਣਾ ਇਹ ਬਣਿਆ ਹੋਇਆ ਫੈਬਰਿਕ ਤੇ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਆਪਣਾ ਦੇਖੋ ਇਹ ਜਿਹੜਾ ਵਰਕ ਹੈਗਾ ਖੂੰਜਿਆਂ ਵਾਲਾ ਇਦਾਂ ਹੋਇਆ ਹੋਇਆ ਹੈਗਾ। ਤੁਸੀਂ ਆਪਣਾ ਸੇਮ ਟੂ ਸੇਮ ਐਦਾਂ ਵਰਕ ਕਰਵਾ ਕੇ ਲੈ ਸਕਦੇ ਹੋ। ਦੇਖੋ, ਇਹ ਬਾਂਹ ਦੇ ਉੱਪਰ ਆਊਗਾ। ਆਹ ਵਾਲਾ ਡਿਜ਼ਾਈਨ ਆ ਜਿਹੜਾ ਇਹ ਬਾਂਹ ਦੇ ਉੱਪਰ ਆ ਗਿਆ। ਆਹ ਵੇਲ ਆ ਜਿਹੜੀ ਬਾਂਹ ਦੇ ਉੱਪਰ ਬਣੀ ਹੋਈ ਹੈ। ਬਹੁਤ ਸੋਹਣਾ ਆਪਣਾ ਖੂਬਸੂਰਤ ਵਰਕ ਹੋਇਆ ਕੈਮਰਿਕ ਦੇ ਸੂਟ ਦੇ ਉੱਪਰ। ਤੁਸੀਂ ਆਪਣਾ ਮਸਲੀਨ ਤੇ, ਹਨਾ, ਕਿਸੇ ਹੋਰ ਫੈਬਰਿਕ ਤੇ, ਤੇ ਸਰਦੀਆਂ ਵਾਲੇ ਤੇ ਗਰਮੀਆਂ ਵਾਲੇ ਤੇ ਜਿਵੇਂ ਤੁਹਾਡੀ ਚੋਇਸ ਹੋਈ ਉਦਾਂ ਹੀ ਕਰਵਾ ਕੇ ਆਪਣਾ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਸਦਾਬਹਾਰ ਡਿਜ਼ਾਈਨ ਆ ਇਹ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਕੈਮਰਿਕ ਦਾ ਹੀ ਸੂਟ ਹੈਗਾ। ਕੈਮਰਿਕ ਦਾ ਸੂਟ ਆਪਣਾ ਇਹ ਸਕਾਈ ਕਲਰ ਹੈਗਾ, ਸਕਾਈ ਕਲਰ ਤੇ ਕੈਮਰਿਕ ਦਾ ਆਪਣਾ ਜਿਹੜਾ ਸੂਟ ਹੈਗਾ ਬਹੁਤ ਸੋਹਣਾ। ਦੇਖੋ, ਇਹ ਤੇ ਵੀ ਆਪਣਾ ਡਿਜ਼ਾਈਨ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਵਾਲੀ ਡਿਜ਼ਾਈਨਿੰਗ ਹੈ, ਕਾਫੀ ਸੋਹਣੀ ਆ। ਇਹ ਵੀ ਸਭ ਤੋਂ ਪਹਿਲਾਂ ਅਸੀਂ ਸਿੰਥੈਟਿਕ ਤੇ ਹੀ ਬਣਾਇਆ ਸੀਗਾ ਇਹ ਵਾਲਾ ਡਿਜ਼ਾਈਨ। ਫਿਰ ਉਸ ਤੋਂ ਬਾਅਦ ਦੇਖੋ ਇਹ ਚੱਲੀ ਜਾਂਦਾ ਕੈਮਰਿਕ ਵਗੈਰਾ ਤੇ। ਸਾਰੇ ਆਪਣੇ ਮਸ਼ੀਨ ਵਰਕ ਦੇ ਸੂਟ ਨੇਗੇ। ਦੇਖੋ, ਬਹੁਤ ਸੋਹਣਾ ਇਹਦਾ ਸੈਂਟਰ ਪੈਨਲ ਵਾਲਾ ਡਿਜ਼ਾਈਨ ਹੈਗਾ। ਜਰੀ ਨਾਲ ਵਰਕ ਹੋਇਆ ਹੈਗਾ, ਵਿੱਚ ਲਾਈਟ ਲਾਈਟ ਜਿਹੇ ਥ੍ਰੈਡ ਯੂਜ਼ ਕੀਤੇ ਹੋਏ ਨੇਗੇ। ਇੱਕ ਫਲਾਰਾ ਜਿਹੜਾ ਦੇਖੋ ਇਹ ਨੀਚੇ ਆਪਣੇ ਘੇਰੇ ਤੇ ਆ ਜਾਊਗਾ ਐਵੇਂ, ਬਾਕੀ ਸੈਂਟਰ ਪੈਨਲ ਵਾਲਾ ਡਿਜ਼ਾਈਨ ਬਹੁਤ ਖੂਬਸੂਰਤ ਜਿਹਾ ਡਿਜ਼ਾਈਨ ਆ। ਦੇਖੋ ਆਪਣਾ ਇਹ ਸੈਂਟਰ ਪੈਨਲ ਵਾਲਾ। ਤੇ ਤੁਸੀਂ ਇਹ ਜਿਹੜੇ ਫਲਾਰ ਨੇ ਨਾ, ਤੁਸੀਂ ਦੋ ਤਿੰਨ ਵੀ ਇਹਦੇ ਵਿਚਕਾਰ ਪਵਾ ਸਕਦੇ ਹੋ। ਇਹ ਆਪਣਾ ਇੱਕ ਬਣਿਆ ਹੋਇਆ ਘੇਰੇ ਤੇ, ਤੁਸੀਂ ਦੋ ਫਲਾਰ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਦੇਖੋ, ਇਹ ਵਾਲਾ ਬਾਂਹ ਦੇ ਉੱਪਰ ਵਰਕ ਆਊਗਾ, ਜਿਵੇਂ ਸੈਂਟਰ ਪੈਨਲ ਨੇਗੇ ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਬਹੁਤ ਸੋਹਣਾ ਖੂਬਸੂਰਤ ਜਿਹਾ ਆਪਣਾ। ਦੇਖੋ, ਪਹਿਲਾਂ ਤਾਂ ਇਹ ਥ੍ਰੈਡ ਕਿੰਨੇ ਸੋਹਣੇ ਜਚਾ ਕੇ ਪਾਏ ਗਏ ਨੇਗੇ। ਕਾਫੀ ਸੋਹਣਾ ਸੂਟ ਲੱਗ ਰਿਹਾ ਆਪਣਾ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ। ਤੁਸੀਂ ਫੈਬਰਿਕ ਆਪਣੀ ਕੋਈ ਵੀ ਸਿਲੈਕਟ ਕਰਕੇ ਵਰਕ ਇੱਥੇ ਆਪਣਾ ਇਹ ਕਰਵਾ ਸਕਦੇ ਹੋ। ਬਹੁਤ ਜਿਹੜੀ ਸੋਹਣੀ ਆਪਣੀ ਡਿਜ਼ਾਈਨਿੰਗ ਹੈ ਜਿਹੜੀ ਤਿਆਰ ਹੋਈ ਹੈ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦਾ ਸੂਟ ਹੈਗਾ। ਕੈਮਰਿਕ ਕਾਟਨ ਦਾ ਆਪਣਾ ਸੂਟ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਪਰਪਲ ਜਿਹਾ ਕਲਰ ਹੈਗਾ ਆਪਣਾ। ਦੇਖੋ, ਇਹਦੇ ਆਪਾਂ ਸ਼ਰਟ ਦੇ ਉੱਪਰ ਇਹਦਾ ਬੂਟੀਆਂ ਵਾਲਾ ਵਰਕ ਤਿਆਰ ਕਰਵਾਇਆ। ਦੇਖੋ, ਸ਼ਰਟ ਦੇ ਫਰੰਟ ਦੇ ਉੱਪਰ ਆਹ ਵਰਕ ਆ ਜਾਊਗਾ ਸਾਰਾ। ਕੈਮਰਿਕ ਕਾਟਨ ਦੀ ਫੈਬਰਿਕ ਆ, ਸ਼ਰਟ ਦੇ ਉੱਪਰ ਆਪਣਾ ਇਹ ਵਾਲਾ ਵਰਕ ਆ ਗਿਆ। ਜਿਹੜੇ ਬੂਟੀਆਂ ਦੀ ਸ਼ੇਪ ਆ ਦੇਖੋ ਅਲੱਗ-ਅਲੱਗ ਆ। ਆਹ ਵਾਲੀ ਬੂਟੀ ਦੀ ਅਲੱਗ ਸ਼ੇਪ ਆ, ਇਹਦੀ ਅਲੱਗ ਆ, ਇਹਦੀ ਅਲੱਗ ਆ। ਸਾਰਿਆਂ ਦੀ ਦੇਖੋ ਅਲੱਗ-ਅਲੱਗ ਸ਼ੇਪ ਆ। ਇਹ ਸ਼ਰਟ ਦੇ ਆਪਣੀ ਸਾਰੀ ਦੇ ਤੁਹਾਡੀ ਲੈਂਥ ਦੇ ਅਕੋਰਡਿੰਗ ਫਰੰਟ ਦੇ ਉੱਪਰ ਸਾਰਾ ਵਰਕ ਆ ਜਾਊਗਾ ਸਾਰੀ ਸ਼ਰਟ ਦੇ ਉੱਪਰ। ਕਾਫੀ ਸੋਹਣਾ ਆਪਣਾ ਖੂਬਸੂਰਤ ਸੂਟ ਆ। ਦੇਖੋ, ਥ੍ਰੈਡ ਵਗੈਰਾ ਸਾਰੇ ਆਪਾਂ ਪੂਰੇ ਜਚਾ ਕੇ ਪਾਏ ਹੋਏ ਨੇਗੇ ਆਪਣੇ ਸੂਟ ਦੇ ਕਲਰ ਦੇ ਅਕੋਰਡਿੰਗ। ਹਾਂਜੀ, ਜਿਹੜਾ ਆਹ ਵਰਕ ਹੈ ਇਹਦੇ ਬਾਂਹ ਦੇ ਉੱਪਰ ਆਊਗਾ। ਦੇਖੋ, ਇਹ ਵਾਲਾ ਵਰਕ, ਇਹ ਜਿਹੜਾ ਫਲਾਰ ਆ ਦੇਖੋ ਇਹ ਬਾਂਹ ਦੇ ਉੱਪਰ ਆਊਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ, ਇਹਦੇ ਨਾਲ ਟਾਈ ਡਾਈ ਦੁਪੱਟਾ ਵਗੈਰਾ ਕਰਾ ਕੇ ਨਾ ਕਾਫੀ ਸੋਹਣਾ ਲੱਗੂ ਪਿਓਰ ਸ਼ਿਫੋਨ ਦੇ ਦੁਪੱਟੇ ਤੇ। ਜੇਕਰ ਆਪਾਂ ਕੈਮਰਿਕ ਕਾਟਨ ਦੇ ਹਨਾ ਸੂਟ ਵਗੈਰਾ ਕਰਵਾਉਣੇ ਤਾਂ ਆਪਣੇ ਜਿਹੜੇ ਦੁਪੱਟੇ ਨੇਗੇ ਸ਼ਿਫੋਨ ਦੇ ਲਗਵਾ ਕੇ ਤਾਂ ਕਾਫੀ ਸੋਹਣਾ ਉੱਤੇ ਟਾਈ ਡਾਈ ਵਗੈਰਾ ਆਉਂਦੀ ਹੈਗੀ। ਤੁਸੀਂ ਜਿਵੇਂ ਆਪਣੀ ਚੋਇਸ ਦੇ ਅਕੋਰਡਿੰਗ ਸੁਪਰ ਨੈਟ, ਮਸਲੀਨ ਹਨਾ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਉਹੀ ਕਰਵਾ ਸਕਦੇ ਹੋ।
ਇਹ ਵਾਲਾ ਸੂਟ ਆਪਣਾ ਕੈਮਰਿਕ ਕਾਟਨ ਦਾ ਗਾ, ਬਹੁਤ ਸੋਹਣਾ ਪਰਪਲ ਜਿਹਾ ਇਹਦਾ ਕਲਰ ਹੈਗਾ, ਪਰਪਲ ਜਿਹਾ ਕਲਰ ਹੈ, ਕਾਫੀ ਸੋਹਣਾ ਵਰਕ ਹੋਇਆ ਹੈ ਤੇ ਖੂਬਸੂਰਤ ਜਿਹਾ, ਬਿਲਕੁਲ ਡਿਫਰੈਂਟ ਤੇ ਨਵਾਂ ਵਰਕ ਹੈਗਾ। ਤੁਹਾਨੂੰ ਦਿਖਾਉਣੇ ਆ, ਤੁਸੀਂ ਆਪਣੀ ਚੋਇਸ ਦੇ ਫੈਬਰਿਕ ਤੇ ਕਰਵਾ ਸਕਦੇ ਹੋ। ਇਹ ਆਪਣਾ ਕੈਮਰਿਕ ਤੇ ਤਿਆਰ ਹੈਗਾ, ਇਹ ਆਪਣਾ ਕੈਮਰਿਕ ਤੇ ਤਿਆਰ ਆ। ਦੇਖੋ ਵਰਕ ਕਾਫੀ ਸੋਹਣਾ ਵਰਕ ਆ, ਦੇਖੋ ਇਹਦਾ। ਨੈਕ ਦਾ ਵਰਕ ਆ ਗਿਆ ਇਹਦੇ। ਦੇਖ, ਇਹ ਵਾਲਾ ਵਰਕ ਹੈ ਸਾਰਾ। ਜਿਹੜਾ ਆਹ ਵਾਲੀ ਵੇਲ ਆ ਗਈ ਨਾ, ਆਹ ਜਿਹੜਾ ਵੇਲ ਆ ਗਈ, ਇਹ ਸੈਂਟਰ ਦੇ ਵਿੱਚ ਆਊ ਸ਼ਰਟ ਦੇ, ਸ਼ਰਟ ਦੀ ਸੈਂਟਰ ਦੇ ਵਿੱਚ ਇਹ ਵਾਲੀ ਵੇਲ ਆਊਗੀ। ਇਹ ਕੋਈ ਸੈਂਟਰ ਪੈਨਲ ਨਹੀਂ ਹੈਗਾ, ਦੋ ਨਹੀਂ ਬਣੇ ਹੋਏ ਹੈਗੇ, ਇਹ ਇੱਕ ਵੇਲ ਆਊ ਸੈਂਟਰ ਦੇ ਵਿੱਚ। ਤੇ ਆਹ ਦੇਖੋ ਜਿਹੜੇ ਆਹ ਸਪੈਰੋ ਨੇ, ਚਿੜੀਆਂ ਨੇ, ਕਾਫੀ ਸੋਹਣੀਆਂ ਬਣੀਆਂ ਹੋਈਆਂ ਨੇ। ਦੇਖੋ ਇੱਕ ਆਹ ਸੀ, ਇੱਕ ਆਹ ਸੀ, ਸਾਰੇ ਸੂਟ ਦੇ ਉੱਪਰ ਇਦਾਂ ਦੇਖੋ ਚਿੜੀਆਂ ਬਣੀਆਂ ਹੋਈਆਂ ਨੇਗੀਆਂ। ਗਲੇ ਦਾ ਵਰਕ ਆ ਗਿਆ, ਕਾਫੀ ਸੋਹਣਾ ਸੂਟ ਬਣਿਆ ਹੋਇਆ ਆਪਣਾ, ਤਿਆਰ ਹੋਇਆ ਹੋਇਆ ਹੈਗਾ। ਗਲੇ ਦਾ ਵਰਕ ਕਾਫੀ ਸੋਹਣਾ ਹੈ, ਦੇਖੋ ਬਿਲਕੁਲ ਨਵਾਂ ਜਿਹਾ ਡਿਜ਼ਾਈਨ ਆਪਣਾ। ਦੇਖੋ ਚਿੜੀਆਂ ਵਾਲੀ ਜਿਹੜੀ ਆਪਾਂ ਸ਼ੇਪ ਆ ਗਈ, ਚਿੜੀਆਂ ਬਣਾਈਆਂ ਹੋਈਆਂ ਨੇ, ਦੇਖੋ ਬਹੁਤ ਖੂਬਸੂਰਤ ਵਰਕ ਆਪਣਾ ਮਸ਼ੀਨ ਵਰਕ ਦਾ। ਇੱਧਰ ਦੇਖੋ ਬਾਂਹ ਦਾ ਵਰਕ ਆ ਗਿਆ ਤੇ ਆਹ ਵਾਲਾ ਇੱਕ ਜਿਹੜਾ ਵਰਕ ਹੈ ਇਹ ਆਪਣਾ ਬਾਟਮ ਦਾ ਗਾ, ਇੱਕ ਆਪਣਾ ਬਾਂਹ ਦਾ ਗਾ। ਤੁਸੀਂ ਕੋਈ ਮਰਜ਼ੀ ਵਰਕ ਆਪਣਾ ਬਾਂਹ ਦੇ ਉੱਪਰ, ਬਾਟਮ ਦੇ ਉੱਪਰ, ਜਿਵੇਂ ਤੁਹਾਡੀ ਚੋਇਸ ਉਵੇਂ ਲੈ ਸਕਦੇ ਹੋਗੇ। ਇੱਕ ਬਾਟਮ ਦਾ ਵਰਕ ਆ ਗਿਆ, ਇੱਕ ਆਪਣਾ ਬਾਂਹ ਦਾ ਵਰਕ ਆ ਗਿਆ। ਹਾਂਜੀ, ਇਹਦੀ ਬਾਟਮ ਤੇ ਵੀ ਆ, ਬਾਂਹ ਤੇ ਵੀ ਆ। ਤੇ ਇਹ ਵਾਲਾ ਆਪਣਾ ਵਰਕ ਹੈ ਜਿਹੜਾ ਫਰੰਟ ਤੇ ਆ ਗਿਆ। ਤੁਸੀਂ ਆਪਣੇ ਦੁਪੱਟੇ ਵਗੈਰਾ ਜਿਵੇਂ ਤੁਹਾਡੀ ਚੋਇਸ ਹੋਈ ਉਵੇਂ ਆਪਣੇ ਹਨਾ ਕਰਵਾ ਸਕਦੇ ਹੋਗੇ। ਟਾਈ ਡਾਈ ਦੇ ਇੱਕ ਕਲਰ ਦੇ ਟਾਈ ਡਾਈ ਲੈਸ ਦੇ ਨਾਲ ਹਨਾ, ਜਿਵੇਂ ਤੁਹਾਡੀ ਚੋਇਸ ਆ ਜਿਹੜੇ ਵੀ ਫੈਬਰਿਕ ਦੀ, ਆਪਣਾ ਉਵੇਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ, ਆਪਾਂ ਵਧੀਆ ਹਨਾ ਤੁਹਾਨੂੰ ਵਰਕ ਦੇ ਨਾਲ ਦਿਖਾਏ ਸੀਗੇ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਦਿੰਨੇ ਆ ਵੀ ਕਿਵੇਂ ਕਿਹੜਾ ਆਪਣਾ ਇਹਦੇ ਵਿੱਚ ਫੈਬਰਿਕ ਯੂਜ਼ ਕੀਤਾ, ਕਿਹੜਾ ਆਪਾਂ ਨੇ ਵਰਕ ਯੂਜ਼ ਕੀਤਾ, ਕਿਵੇਂ ਤੁਸੀਂ ਇਹਦੇ ਵਿੱਚ ਆਪਣਾ ਕੱਟ ਕਰਵਾ ਸਕਦੇ ਹੋ, ਕਿਵੇਂ ਇਹਦੇ ਵਿੱਚ ਐਡ ਕਰਵਾ ਸਕਦੇ ਹੋ, ਕਿਵੇਂ ਇਹਨੂੰ ਮਸ਼ੀਨ ਦੇ ਵਿੱਚ ਕਨਵਰਟ ਕਰ ਸਕਦੇ ਹੋ, ਕਿਵੇਂ ਇਹਨੂੰ ਆਰੀ ਮਸ਼ੀਨ ਦਾ, ਆਰੀ ਹੈਂਡ ਦਾ ਹਨਾ ਤੁਸੀਂ ਸੂਟ ਕਰਵਾ ਸਕਦੇ ਹੋਗੇ। ਸਾਰੀ ਆਪਣੀ ਚੰਗੀ ਤਰ੍ਹਾਂ ਵੀਡੀਓ ਦੇਖ ਕੇ, ਡਿਟੇਲ ਦੇਖ ਕੇ ਤੁਸੀਂ ਆਪਣਾ ਜਿਹੜਾ ਇਹ, ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਰੈਡੀ ਕਰਵਾਉਣਾ ਗਾ ਤਾਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਨੂੰ ਕਲਰ ਵਗੈਰਾ ਸਾਰਾ ਦੱਸ ਕੇ, ਫੈਬਰਿਕ ਦੱਸ ਕੇ ਆਪਣਾ ਸੇਮ ਟੂ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਆਪਣੀ ਰੈਡੀ ਕਰਵਾਉਣੀ ਤਾਂ ਵੀ ਸਾਨੂੰ ਆਪਣੀ WhatsApp ਤੇ ਭੇਜ ਕੇ ਉਹੀ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।